ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ, ਨਾ ਲੱਥਿਆ ਸਿਰ ਤੋਂ ਕਰਜ਼ਾ, ਮਿੱਟੀ ਵਿੱਚ ਮਿੱਟੀ ਹੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਕਿ ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਪਹਿਲਾਂ ਤਵੀਆਂ ਫੇਰ ਸੁਹਾਗਾ, ਵਿਕਿਆ ਵਿੱਚ ਗਰੀਬੀ, ਵਕਤ ਪਏ ਤੋਂ ਪਾਸਾ ਵੱਟ ਗਏ ਰਿਸ਼ਤੇਦਾਰ ਕਰੀਬੀ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਾਲ ਸਾਡਾ ਵੀਰ matt seron wala ਬੈਠੇ ਨੇ ਤੇ ਜਿਹੜਾ ਅਸੀਂ ਹੁਣ ਫਰਮਾਇਸ਼ ਕਰਦੇ ਹਾਂ ਵੀਰ ਨੂੰ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਉਹ ਸਾਡੇ ਨਾਲ ਜ਼ਰੂਰ ਸਾਂਝਾ ਕਰਨ। matt seron wala।
ਹਾਂ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਬਾਈ ਨੇ ਦੱਸਤਾ ਵੀ ਅਸੀਂ ਅੱਜ ਬੈਠੇ ਹਾਂ ਭੂਤਨ। ਗੱਲ ਇਹ ਹੈ ਵੀ ਕਿਸੇ ਨੇ ਲਾਜ਼ਮੀ ਨਹੀਂ ਕਿਸੇ ਨੇ ਫੋਰਡ ਹੀ ਵੇਚਿਆ ਹੋਵੇ ਚਾਚਾ, ਕਿਸੇ ਨੇ ਮਾਂ ਦੇ ਗਹਿਣੇ ਗਹਿਣੇ ਧਰਿਆ।
ਹੂੰ ਹੂੰ ਠੀਕ ਹੈ ਬਈ, ਅਸੀਂ 25 ਗਹਿਰਾ ਵੇਚਿਆ ਦੀ।
ਹਾਂ, ਇਹ
ਵਾਹ ਜੀ ਵਾਹ।
ਅਸੀਂ ਵੇਚਿਆ ਦੀ।
ਕਿਸੇ ਨੇ ਮੱਝ ਵੀ ਵੇਚੀ ਆ ਗਰੀਬ ਨੇ ਵੀ, ਪਰ ਉਹ ਚਲੋ ਫੋਰਡ ਟਰੈਕਟਰ, ਉਹ ਕੋਈ ਮੇਰਾ ਯਾਰ ਦੋਸਤ ਸੀਗਾ, ਮੈਂ ਨਾਂ ਨਹੀਂ ਲੈਂਦਾ ਉਹਦਾ। ਉਹ ਕਹਿੰਦਾ ਪਹਿਲਾਂ ਛੋਟੀ ਭੈਣ ਵਿਆਹੀ, ਪਰ ਜੱਟ ਦਾ ਉਹ ਦੇਖੋ ਕਿੱਡੀ ਵੱਡੀ ਗੱਲਬਾਤ ਆ, ਉਹਦਾ ਚਿਹਰਾ ਦੇਖੋ ਕਿ ਜੱਟ ਹੱਸਦਾ ਏ, ਜੱਟ ਜੱਚਦਾ ਏ, ਜੱਟ ਗਾਉਂਦਾ ਏ, ਜੱਟ ਨੱਚਦਾ ਏ, ਕਿੰਜ ਸੀਨਾ ਚੀਰ ਦਿਖਾਵੇ ਕਿ ਜੱਟ ਕਿਹੜੇ ਹਾਲ 'ਚ ਵਸਦਾ ਏ। ਇਹ ਚੜ੍ਹਦੀ ਕਲਾ ਵਾਲੀ ਕੌਮ ਹੈ ਵੀ ਚਾਹੇ ਜੋ ਮਰਜ਼ੀ ਦੁੱਖ ਤਕਲੀਫਾਂ ਆਉਂਦੇ ਰਹਿਣ। ਕਹਿੰਦਾ ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ। ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ, ਨਾ ਲੱਥਿਆ ਸਿਰ ਤੋਂ ਕਰਜ਼ਾ, ਮਿੱਟੀ ਵਿੱਚ ਮਿੱਟੀ ਹੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਕਿ ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਪਹਿਲਾਂ ਤਵੀਆਂ ਫੇਰ ਸੁਹਾਗਾ, ਵਿਕਿਆ ਵਿੱਚ ਗਰੀਬੀ, ਵਕਤ ਪਏ ਤੋਂ ਪਾਸਾ ਵੱਟ ਗਏ ਰਿਸ਼ਤੇਦਾਰ ਕਰੀਬੀ। ਮਤਲਬ ਵੇਲੇ ਵਹਿੰਦੇ ਨੇ ਵਹਿੰਦੇ ਸੀ ਜੋ ਨੇੜੇ ਹੋ ਹੋ ਕੇ, ਮਤਲਬ ਵੇਲੇ ਲਵੇ ਹੋ ਹੋ ਕੇ, ਮਤਲਬ ਵੇਲੇ ਵਹਿੰਦੇ ਸੀ ਜੋ ਨੇੜੇ ਹੋ ਹੋ ਕੇ, ਲਵੇ ਹੋ ਹੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ।
ਵੇਚਿਆ।
ਕਿ ਸੱਪਾਂ ਦੇ ਸਿਰ ਪੈਰਾਂ ਥੱਲੇ ਨੱਪ ਕੇ ਕਰੀ ਕਮਾਈ, ਸੋਚਿਆ ਛੋਟੇ ਭਾਈਆਂ ਦੀ ਨਾ ਰਹਿ ਜੇ ਵਿੱਚ ਪੜ੍ਹਾਈ। ਲੱਗ ਕੇ ਨੌਕਰੀ ਵੱਖਰੇ ਹੋ ਗਏ, ਲੱਗ ਕੇ ਨੌਕਰੀ ਵੱਖਰੇ ਹੋ ਗਏ, ਹਿੱਸਾ ਖੋਹ ਖੋਹ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਕਿ ਘਰ ਵਾਲੀ ਨੇ ਦਿਲ ਆਪਣੇ ਦੇ ਦਿਲ ਵਿੱਚ ਸ਼ੌਂਕ ਛਪਾ ਲਏ, ਕਿ ਪਰੀਆਂ ਵਰਗੀ ਪਾਈ ਫਿਰਦੀ ਆ ਸੂਟ ਟਾਕੀਆਂ ਵਾਲੇ, ਇੱਕੋ ਚੁੰਨੀ ਲਵੇ ਵਿਚਾਰੀ ਸਿਰ ਤੇ ਧੋ ਧੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਕਿ ਸ਼ੇਰੋਂ ਵਾਲਿਆ ਔਖਾ ਹੋ ਗਿਆ ਮੁਸ਼ਕਲ ਮੱਟ ਗੁਜ਼ਾਰਾ, ਦੁੱਧ ਬੱਚਿਆਂ ਦੇ ਮੂੰਹ ਚੋਂ ਖੋਹ ਕੇ ਵੇਚੇ ਜੱਟ ਵਿਚਾਰਾ, ਉਹ ਰਾਤ ਗੁਜ਼ਾਰੇ ਅੰਨਦਾਤਾ ਖੁਦ ਭੁੱਖਾ ਸੌਂ ਸੌਂ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ।
Very good, very good.